ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਤੁਹਾਨੂੰ ਸ਼ੌਂਕ ਕਰਵਾ ਰਹੇ ਹਾਂ ਕੁਝ ਘਰ ਦੇ ਕਬੂਤਰਾਂ ਦਾ, ਤੇ ਦੱਸਿਓ ਮੇਰੇ ਵੀਰ ਭਰਾ ਕਿਵੇਂ ਲੱਗਦੇ ਕਬੂਤਰ। ਤੇ ਜਿਹੜੀ ਅੱਜ ਦੀ ਵੀਡੀਓ ਆ, ਇਹ ਵਾਲੀ ਵੀਡੀਓ ਭਰਾਵੋ ਬਹੁਤ ਹੀ ਜ਼ਿਆਦਾ ਅਹਿਮ ਵੀਡੀਓ ਹੋਣ ਜਾ ਰਹੀ ਆ। ਤੇ ਮੇਰੇ ਵੀਰ ਭਰਾ ਵੀਡੀਓ ਨਾਲ ਬਣੇ ਰਹੇ, ਕਿਉਂਕਿ ਵੀਡੀਓ ਲੰਬੀ ਵੀ ਹੋ ਸਕਦੀ ਆ। ਤੇ ਪੂਰੀ ਗੱਲਬਾਤ ਸੁਣਿਓ ਤੇ ਸ਼ੇਅਰ ਕਰਿਓ, ਤਾਂ ਕਿ ਕੁਝ ਨਵੇਂ ਭਰਾਵਾਂ ਨੂੰ ਵੀ ਸਿੱਖਣ ਵਾਸਤੇ ਮਿਲ ਸਕੇ। ਠੀਕ ਹੈ, ਜਿੰਨੀ ਕੁ ਆਪਣੇ ਕੋਲ ਜਾਣਕਾਰੀ ਆ, ਓਨੀ ਕੁ ਸਾਂਝੀ ਕਰਾਂਗੇ ਆਪਾਂ। ਤੇ ਬਾਕੀ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਹੀ ਆਪਾਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਵਾਲੀ ਵੀਡੀਓ ਕਿਸੇ ਨੂੰ ਵੀ ਟਾਰਗੇਟ ਕਰਕੇ ਨਹੀਂ ਬਣਾਈ ਜਾ ਰਹੀ, ਠੀਕ ਆ, ਨਾ ਹੀ ਕਿਸੇ ਦਾ ਨਾਮ ਮੈਂਸ਼ਨ ਕਰਕੇ ਇਹ ਵਾਲੀ ਵੀਡੀਓ ਬਣਾਈ ਜਾ ਰਹੀ ਆ, ਠੀਕ ਆ। ਕਿਉਂਕਿ ਜੋ ਵੀ ਆਪਣੇ ਕਬੂਤਰਬਾਜ਼ੀ ਦੇ ਸਮਾਜ ਦੇ ਵਿੱਚ ਗੱਲਾਂ ਵਿਚਰ ਰਹੀਆਂ ਆ, ਤੇ ਆਪਾਂ ਉਸ ਵਿਸ਼ੇ ਦੇ ਉੱਪਰ ਹੀ ਇਸ ਵੀਡੀਓ ਦੇ ਵਿੱਚ ਗੱਲਬਾਤ ਅੱਜ ਕਰਾਂਗੇ, ਠੀਕ ਹੈ। ਤੇ ਬਣੇ ਰਹੋ ਮੇਰੇ ਵੀਰ ਭਰਾ ਇਸ ਵੀਡੀਓ ਦੇ ਨਾਲ। ਤੇ ਸੋ ਆਜੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਭਰਾਵੋ। ਜਿਵੇਂ ਕਿ ਆਪਾਂ ਜਾਂ ਕਬੂਤਰਬਾਜ਼ੀ ਦੇ ਸਮਾਜ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਵੈਸੇ ਹੀ ਆਪਣੇ ਸਮਾਜ ਦੀ ਗੱਲ ਕਰ ਲਈਏ, ਉਹਦੇ ਵਿੱਚ ਜੇਕਰ ਕੁਝ ਬੰਦੇ ਕਿਸੇ ਨੂੰ ਮਾੜੀ ਕਹਿਣ ਦੀ ਹਿੰਮਤ ਰੱਖਦੇ ਆ ਕਿ ਮਾੜਾ ਬੰਦਾ, ਉਹਦੇ ਵਿੱਚੋਂ ਵੀ ਉਹ ਜਿਵੇਂ ਕਿ ਆਪਣੀ ਪੂਛ ਆ ਜਿਹੜੀ ਲੱਤਾਂ ਦੇ ਵਿੱਚ ਲੈ ਲੈਂਦੇ ਆ। ਉਹ ਕਿਹੜੇ ਤਰੀਕੇ ਨਾਲ ਗੱਲ ਨੂੰ ਪੇਸ਼ ਕਰਦੇ ਆ ਕਿ ਉਹਨਾਂ ਤੱਕ ਗੱਲ ਵੀ ਨਾ ਪਹੁੰਚੇ, ਕਿਸੇ ਨੂੰ ਕਹਿਣਾ ਵੀ ਆ ਤੇ ਪਰ ਲੱਤਾਂ ਵਿੱਚ ਪੂਛ ਵੀ ਲੈ ਕੇ ਰੱਖਣੀ ਆ, ਠੀਕ ਆ। ਉਹ ਗੱਲ ਇਸ ਤਰੀਕੇ ਨਾਲ ਕਰਦੇ ਆ ਕਿ ਆਪਾਂ 5% ਲੋਕਾਂ ਦੀ ਗੱਲ ਕਰਦੇ ਪਏ ਆ, 95% ਚੰਗੇ ਨੇ, 5% ਹੀ ਮਾੜੇ ਨੇ, ਠੀਕ ਹੈ। ਜਦੋਂ ਕਿ ਤੁਸੀਂ ਦੇਖਿਆ ਹੋਊਗਾ ਕਿ ਇਹ ਗੱਲ ਬਿਲਕੁਲ ਉਲਟ ਹੈ, ਠੀਕ ਹੈ। ਆਪਣੇ ਨੇੜੇ ਤੇੜੇ ਸਾਰੇ ਪਾਸੇ ਦੇਖ ਲਿਓ, ਵੋਟਾਂ ਦਾ ਹੀ ਮਾਹੌਲ ਚੱਲਦਾ ਪਿਆ ਆ, ਉਸ ਤਰੀਕੇ ਤੋਂ ਲਾ ਕੇ ਦੇਖ ਲਿਓ ਤੁਸੀਂ ਕਿ ਜਾਂ ਕਰੋਨਾ ਟਾਈਮ ਦੀ ਗੱਲ ਕਰ ਲਈਏ, ਉੱਥੇ ਜੋੜ ਕੇ ਦੇਖ ਲਿਓ ਕਿ 95% ਮਾੜੇ ਨੇ ਤੇ 5% ਹੀ ਚੰਗੇ ਨੇ, ਠੀਕ ਆ। ਉਹ ਹੁਣ ਬੰਦਾ ਵਿੱਚ 5% ਮਾੜੇ ਦੱਸ ਕੇ 95% ਨੂੰ ਚੰਗਾ ਇਸ ਕਰਕੇ ਦੱਸਦਾ ਆ ਕਿ ਉਹਦੇ ਉੱਪਰ ਕੋਈ ਗੱਲਬਾਤ ਨਾ ਆਵੇ, ਠੀਕ ਹੈ, ਤਾਂ ਕਿ ਜਿਹੜੇ ਮਾੜੇ ਬੰਦੇ ਉਹ ਵੀ 95% ਵਿੱਚ ਛਾਲ ਮਾਰ ਕੇ ਘੁਸ ਜਾਣ, ਉਹ ਸੋਚਣ ਕਿ ਆਪਾਂ ਚੰਗੇ ਆ, ਠੀਕ ਹੈ। 5% ਜਿਹੜੇ ਲੋਕ ਆ ਉਹੀ ਮਾੜੇ ਆ, ਉਹ ਪਤਾ ਨਹੀਂ ਕਿਹੜੇ ਹੋਣਗੇ, ਬਹੁਤ ਥੋੜ੍ਹੀ ਗਿਣਤੀ ਆ, ਠੀਕ ਆ ਭਰਾਵੋ। ਤੇ ਪਰ ਆਪਾਂ ਅੱਜ ਕਰਾਂਗੇ 95% ਦੀ ਗੱਲ, ਠੀਕ ਹੈ। 5% ਹੀ ਚੰਗੇ ਤੇ 95% ਬੁਰੇ, ਉਹਨਾਂ ਦੀ ਅੱਜ ਆਪਾਂ ਗੱਲਬਾਤ ਕਰਾਂਗੇ, ਠੀਕ ਹੈ ਭਰਾਵੋ।
اج بہت ای زیادہ بندے سر کھرکن نوں مجبور ہو جان گے کہ یار، ایہہ تے بندہ ساڈی گل کردا پیا آ۔ فیر اوہ اپنے آپ نال ای گل کرن گے کہ نہیں یار، آپاں چنگے آں۔ پر اندروں فیر آواز آؤگی کہ گل تے تیری ہوندی پئی آ۔ فیر اوہ کہوگا، بتھیرے کتے بھونکدے آ، ساڈا الو سدھا آ، بس ٹھیک ٹھاک آ۔ ٹھیک اے جی۔ تے اج آپاں جیہڑی گل بات کراں گے، بالکل سچی کراں گے، ٹھیک اے۔ تے ہمیشہ سچ دی گل کردے آئے آں، تے تاں کہ جیہڑے نویں ویر بھرا آ، اوہناں نوں کجھ سکھن نوں مل سکے۔ ٹھیک اے بھراوو، ویڈیو نوں شیئر ضرور کریو تاں کہ ساریاں تک ایہہ والی ویڈیو پہنچے۔ ٹھیک اے، ہن آپاں گل بات کردے آں، جیویں کہ کافی لمے سمیں توں آپاں کجھ انٹرویو وی دیکھدے آؤندے پئے آں یا کئیاں کھڈاریاں دے اپنے چینلاں توں وی ویڈیو دیکھدے آؤندے پئے آں، ٹھیک اے۔ تے کافی ویڈیو ہن تک نیٹ دے دور دے وچ آپاں نے کبوتربازی دے متعلق دیکھیاں۔ تے اس دے وچ زیادہ جیہڑا رولا پیا آ، اوہ رولا پیا آ کبوتر دی پیورٹی نوں لے کے۔ ٹھیک آ جی، زیادہ مسئلہ کبوتر ویچن دا۔ ٹھیک آ، بہتے کھڈاری، نامی کھڈاری کی کردے نیں، جیکر اوہناں نوں کوئی فون کردا کہ آپاں نوں کبوتر چاہیدے نیں، تے اوہ اگیوں کی کہندے نیں کہ ساڈے کول تے نہیں گے، ساڈے کسے یار دوست کول ہیگے، اوہ تہانوں لے دیندے، ساڈے والے کبوتر آ اوہدے کول۔ ٹھیک آ، ویچنے آپ ای ہوندے آ۔ تے اوہ اینی گل کہہ دیندے آ، کیونکہ کل نوں جیکر اوہ کبوتر اوہناں نوں پتا ہوندا نہ اڈے، تے فیر الانبھا سانوں آؤگا، ساڈا نام بنیا پیا، اوہ خراب ہوؤگا۔ ٹھیک اے، ویچنے ساریاں نے ہوندے آ۔ ٹھیک اے جی، پر اوہ کسے دے تھرو ویچنے ہوندے آ۔ کل نوں جیکر تسیں کہو گے کہ فلانے دے کبوتر نہیں اڈے، اوہنے کہنا میں تے تینوں کسے کولوں لے کے دتے سیگے، اوہناں دی میں گارنٹی نہیں چکدا۔ ٹھیک اے جی۔ ہن آپاں گل کردے آں پیورٹی دے اپر۔ بہت کھڈاری کہندے آ کہ پیور کبوتر ساڈے کول بیٹھے آ، فلانے والے تے فلانے والے۔ ہن جیکر آپاں تھوڑا جیہا پچھے نوں جائیے، اپنے بزرگ کھڈاریاں دے ول دیکھیے، تے جنہاں وچوں جنہاں دے کجھ ممبر اج وی موجود نیں تے اوہناں نے کبوتربازی نوں، جیہڑا کبوتراں اوہناں دے نوں سانبھ کے رکھیا آ، ٹھیک اے، اوہناں کول اوہ کبوتر پیور بیٹھے نیں، ٹھیک اے۔ تے یا فیر اوہ بزرگاں نے جنہاں نوں ہتھیں دتے کبوتر، اوہناں کول پیور بیٹھے نیں، ٹھیک اے۔ تے جنہاں وچوں آپاں نام وی دو چار لے لیندے آں، سارے تے نہیں لے سکدے، جیویں کہ بابا دھنا جی ہو گئے، بابا میر رام جی ہو گئے، کاکا نویں قلعے والے ہو گئے، چلو اوہ تے ہالے تک ہیگے نیں، ہے نا، تے باقی راجن ہونی ہو گئے۔
ٹھیک آ۔ کاکا قلعہ نواں والیاں کول، اوہناں نے ہالے تک وی اپنی نسل سانبھ کے رکھی آ۔ اوہناں کول پیور آ کبوتر۔ ہن پیور کیہڑے نیں؟ نام والے پیور، ٹھیک آ۔ جدوں آپاں گل کردے آں دھنے والے پیور کبੂਤਰ, جیکر آپاں ایہدے وچ اک سپشٹیکرن کریے کہ ਪਿਓਰ کیہنوں کہیا جاندا آ، ਪਿਓਰ کہیا جاندا کہ اک خون نوں، ٹھیک آ۔ اک خون نوں ਪਿਓਰਟੀ کہیا جاندا آ، ٹھیک آ جی۔ تے ہو سکدا کچھ اوہناں نے بنا کے وی کول رکھے ہون اپنی ਪਿਓਰਟੀ دے وچ وی، ٹھیک آ۔ تے نہ کہ کسے نام دے ٹیگ نوں ਪਿਓਰ کہیا جاندا آ، ٹھیک آ۔ نام دے ٹیگ نوں ਪਿਓਰ نہیں کہیا جاندا۔ تے ایہہ وی گل اپنی کلیئر ہو گئی۔ ہن جیہڑے کجھ نویں کھڈاری نیں، اوہ وچ سارے نویں کھڈاری نیں جیہڑے ہن دے، اوہ کہندے نیں کہ ਪਿਓਰਟੀ ساڈے کول ای آ، باقی بندیاں کول ਪਿਓਰਟੀ ختم ہو گئی آ۔ سوری بھراوو، وچ فون آؤندا سیگا۔ تے اوہ کہندے آ کہ ਪਿਓਰਟੀ باقیاں کولوں ختم ہو گئی آ، ਪਿਓਰਟੀ صرف ساڈے کول ای آ۔ ٹھیک آ جی۔ ہن آپاں جیکر اک انٹرویو دیکھیے، آپاں اک نام لے کے ای چل پیندے آں، میر آب۔ اک بندہ کہہ رہیا آ کہ میرے کول پیور کبوتر نیں میر آب والے 100%، تے اوہ ساڈے کول ای کبوتر نیں تے ہور اوہ والے کبوتر ساریاں کول نسل ختم ہو گئی آ۔ جیکر آپاں دوسری کسے ہور دی انٹرویو دیکھیے، اوہ وی بندہ ایہی گل کہہ رہیا آ کہ ساڈے کول ای 100% کبوتر نیں۔ تیسرے بندے دی سن لئیے، اوہ وی ایہی کہہ رہیا تے چوتھا وی ایہی گل کہہ رہیا۔ ٹھیک آ۔ ہن پہلے والا کہہ رہیا آ کہ ایہہ کبوتر گھرے گھٹ اڈدے آ، باہر ودھ زور لاؤندے آ۔ دوسرا کہہ رہیا کہ ساڈے والے تے شاماں پا جاندے، دن گھرے چھپا جاندے آ۔ تیسرا کہہ رہیا ایہہ اچے اڈدے آ تے چوتھا کہہ رہیا نیویں اڈدے آ۔ اک کہہ رہیا آ کہ گول اڈدے، اک کہہ رہیا کہ لمبے اڈدے آ، اک کہہ رہیا لاسٹ ٹائم تر جاندے آ، اک کہہ رہیا کہ زور بہت ماردے آ۔ تے ہن آپاں ਪਿਓਰ کیہنوں منیے؟ میں چھوٹی جیہی اداہرن کیتی چار بندیاں دی، ہے بہت بندے، ٹھیک اے۔ تے آپاں کیہڑے بندے کول ਪਿਓਰ ਕਬੂਤਰ منیے؟ ہن ایتھے اک سوال اٹھدا آ کہ ਪਿਓਰ ਕਬੂਤਰਾਂ دا، ٹھیک اے، کہ جیہڑے کبوتر آ، اک جوڑا جیہڑا آ کہ اوہ سارے بچے الگ الگ ای جھولاں کڈھدا، اکو جیہی جھول نہیں کڈھدے۔ ہو سکدا آ کسے کول اچے اڈن والے کڈھے ہون، کسے کول نیویں اڈن والے کڈھے ہون، ٹھیک اے نا؟ پر ایتھے فیر فرق آؤندا۔ جیکر ایداں ہو جاندی اے تے اوہ بندیاں کول فیر اکو جیہے بچے کیوں نکلی جاندے؟ جیہدے کول اچے اڈن والے نکلدے پئے، اوہ کول اچے ای نکلی جاندے پئے آ، یا فیر اوہدے کول وی نیویں اڈن والے نکلن، کچھ لمے اڈن والے نکلن تے کچھ گول اڈن والے نکلن۔ جیکر کبوتر جھول بدل بدل کے کڈھدے آ، ٹھیک اے، فیر اوہ دوجی طرح اڈنے چاہیدے آ کبوتر۔
تے ایتھے فیر گل جھوٹی ہو جاندی آ کہ فیر اوہناں کول اکو ای طرح کیوں اڈدے پئے آ؟ جیکر ہر جوڑا بچے بدلویں کڈھدا آ تے فیر اکو طرح کیویں اڈدے آ؟ ٹھیک اے جی۔ تے ایتھوں آپاں ہن کی سوچیے کہ ساریاں کولوں مسے نیں تے جاں پیور کیہدے کول نیں؟ ساریاں دے وچوں اک کول۔ ٹھیک اے۔ ہن آپاں اگے گل بات کردے آں کہ من لو کسے نے میر آب والا کبوتر بازی وچ چک لیا، ٹھیک اے، تے زیادہ تر تے اندازہ ای ہوندا پیور آ، فلانے بندے نے چھڈیا، من لو کسے چنگے کھڈاری نے چھڈیا کہ پیور ای چھڈیا ہوؤگا۔ ایہہ تے اوہی جاندا آ وچ مس آ کہ کی آ، ہے نا۔ چلو آپاں نے پیور جان کے اوہنوں جوڑے وچ لاؤنا آ۔ لیا کے اس بندے نے اپنی کوئی کبوتری لائی آ تے اوہ بچے ہو گئے مسے۔ تے جیکر اوہدے کول پہلاں ای میر آب والی کبوتری کوئی موجود پئی آ، ٹھیک آ، اوہدے بارے وی اوہ ویسے ہی ہوا دے وچ ای تیر ماروگا کہ اوہ گارنٹڈ کبوتری پیور آ۔ ہو سکدا پیور ہووے وی، پر جیکر اوہ کول آسے پاسیوں کبوتری اوہ والی آئی ہوئی تے اوہ اوہدا اندازہ ای ہوؤگا کہ پیور آ۔ من لو اوہ کبوتری اوہنے اس نال لا دتی، ٹھیک اے، اوہ بچے ان بریڈ ہو گئے، ٹھیک اے۔ تے جیہڑے ان بریڈ کبوتر آ، اوہ کچھ کو خون ایہو جیہے ہیگے آ، اوہ جنا مرضی اوہناں نوں ان بریڈ کری جاؤ، جنے مرضی نیڑے خون کری جاؤ، اوہ اڈدے ای رہندے آ، بہت زیادہ اڈدے آ۔ تے اوہدے وی اج تہانوں میں درشن کراؤں گا، ٹھیک اے۔ تے زیادہ تر خون نیڑے ہون نال کبوتر جیہڑے آ، اوہ ٹھنڈے ہو جاندے آ، ٹھیک اے۔ جیہڑے تے کبوتر نہیں اڈنے ہوندے، ٹھنڈے ہو جاندے زیادہ نیڑے ہون کر کے، اوہناں دے پراں دے وچوں آواز جیہڑی آؤندی، اوہ الو دے کھمباں نال دی آواز آؤندی آ، فک فک دی، ٹھیک آ۔ تے جیہڑے ہوندے آ اڈنے ہوندے آ، اوہناں دے پراں وچوں آواز آؤندی آ کھاؤں کھاؤں دی، ٹھیک آ۔ جیویں کہ آپاں کبوتر دیاں اڈاراں کرواؤندے آں، جدوں کبوتر پانیاں تے کرنا ہوندا، اودوں سانوں پتا چل جاندا کبوتر دے پراں دی آواز کداں دی آ۔ اوداں دی آواز آؤنی شروع ہو جاندی جیہڑے کبوتر اڈنے ہوندے آ۔ تے جیہڑے نہیں اڈنے ہوندے، اوہ فک فک دی آواز ہوندی آ، جیویں کہ الو دے پراں دی آواز ہوندی آ۔ ٹھیک آ بھراوو، ہن من لو کہ اوہ بھرا نے بچے کڈھوائے آ، اوہ ان بریڈ ہو گئے، ٹھیک آ۔ تے مینوں لگدا نہیں اوہ ان بریڈ ہون گے، کیونکہ دوناں وچ یا کبوتر وچ یا کبوتری وچ مس ہوؤگی ہوؤگی، ٹھیک آ۔ ہن من لو جیکر اوہ اپنے کسے یار بیلی کولوں کبوتری لے کے آؤندا بندہ، تے اوہی گل آ جاندی آ کہ 5% ای بندے ایہو جیہے آ جیہڑے پیور دے دین گے، ٹھیک آ، اوہدی مرضی دی کبوتری اوہنوں دے دین گے۔ نہیں تے بہتے بندے ایہو جیہے ای نیں کہ جیہڑے اوہنوں چنگی کبوتری نہیں دین گے۔ جیکر اوہ اس خون دے وچوں کبوتری دے وی دین گے، اوہ کبوتری دین گے جیہڑی اوہدے کول خراب ہو چکی ہوؤگی، کسے وجہ کر کے اوہدے گھٹ کم دی ہوؤگی، ٹھیک آ۔
تے ਜੇਕਰ ਦੇਣ ਵਾਲਾ ਬੰਦਾ ਇਹ ਚੀਜ਼ ਨੂੰ ਸੋਚ ਕੇ ਦਿੰਦਾ ਪਿਆ ਆ ਕਿ ਇਹਦੇ ਕੋਲ ਨਸਲ ਨਾ ਬਣ ਜਾਵੇ ਤੇ ਮੈਂ ਇਹਨੂੰ ਜੇਹੜੀ ਘੱਟ ਕੰਮ ਦੀ ਉਹ ਵਾਲੀ ਕਬੂਤਰੀ ਦੇ ਦੇਵਾਂ, ਤੇ ਉਹ ਵੀ ਇਹ ਗੱਲ ਜਾਣ ਲਵੇ, ਉਹ ਜਿਸ ਕੋਲੋਂ ਕਬੂਤਰ ਅੱਗੋਂ ਲੈ ਕੇ ਆਇਆ ਸੀਗਾ, ਜਿੱਥੋਂ ਉਹਨੇ ਬਣਾਏ ਆ, ਤੇ ਉਸ ਬੰਦੇ ਨੇ ਉਹਨੂੰ ਕਿੰਨੀ ਕੁ ਚੰਗੀ ਦਿੱਤੀ ਹੋਊਗੀ, ਉਹਨੇ ਵੀ ਉਹਨੂੰ ਇਹੀ ਸੋਚ ਕੇ ਦਿੱਤੀ ਹੋਊਗੀ, ਠੀਕ ਆ। ਤੇ ਜਿੱਥੋਂ ਉਹਨੇ ਬਣਾਏ ਆ। ਹਾਂ, ਉੱਡਣ ਵਾਲੇ ਕਬੂਤਰ ਉੱਡ ਈ ਪੈਂਦੇ ਆ। ਤੇ ਜੇ ਹਨੇਰੇ ਦੇ ਵਿੱਚ ਰਹਿਣਾ ਆ ਕਿ ਪਿਓਰਟੀ ਆ, ਪਿਓਰਟੀ ਆ, ਤੇ ਉਹ ਪੂਰੀ ਜ਼ਿੰਦਗੀ ਰਵੋ ਤਾਂ ਵੀ ਕੋਈ ਚੱਕਰ ਨਹੀਂ ਗਾ, ਠੀਕ ਆ। ਜੇਕਰ ਉਹ ਪਿਛਲੇ ਬੰਦੇ ਨੇ ਵੀ ਇਹ ਸੋਚ ਕੇ ਦਿੱਤੀ ਉਹਨੂੰ ਕਿ ਕੋਈ ਚੱਕਰ ਨਹੀਂ ਗਾ, ਇਹਨੂੰ ਮੈਂ ਦੂਸਰੀ ਕਬੂਤਰੀ ਦੇ ਦਿੰਨਾ ਆ, ਤੇ ਉਹਦੇ ਕੋਲ ਆ ਕੇ ਅੱਗੇ ਉੱਡ ਪਏ ਬੱਚੇ, ਦਿੱਤੀ ਤਾਂ ਉਹਨੂੰ ਉੱਡਣ ਵਾਲੀ ਸੀ, ਚੰਗੇ ਖੂਨ ਚੋਂ ਦਿੱਤੀ ਸੀ, ਉੱਡ ਪਏ। ਤੇ ਬਸ ਉੱਡਣ ਦੇ ਭੁਲੇਖੇ ਦੇ ਵਿੱਚ ਈ ਆਪਾਂ ਪਿਓਰਟੀ ਦੇ ਭੁਲੇਖੇ ਦੇ ਵਿੱਚ ਰਹਿ ਜਾਂਦੇ ਆਂ ਕਿ ਸ਼ਾਇਦ ਇਹ ਪਿਓਰਟੀ ਆ, ਬਹੁਤ ਜ਼ਿਆਦਾ ਉੱਡਦੇ, ਜਿਵੇਂ ਉਹਨੇ ਕਿਹਾ ਸੀ ਉਵੇਂ ਈ ਉੱਡਦੇ ਆ, ਠੀਕ ਐ ਨਾ। ਤੇ ਇਸ ਤਰੀਕੇ ਨਾਲ ਆਪਾਂ ਕਿਵੇਂ ਅੰਦਾਜ਼ਾ ਲਾ ਲਵਾਂਗੇ ਕਿ ਕਬੂਤਰ ਪਿਓਰ ਆ? ਹੁਣ ਕਾਲੀਆਂ ਅੱਖਾਂ ਦੇ ਕਬੂਤਰ ਕਾਕੇ ਵਾਲੇ ਕਬੂਤਰਾਂ ਵਿੱਚੋਂ ਵੀ ਹੋਏ ਆ, ਮੀਰਾ ਵਾਲਿਆਂ ਵਿੱਚੋਂ ਵੀ ਹੋਏ ਆ, ਫੌਜੀ ਧਮੋਟ ਵਾਲੇ ਕਬੂਤਰਾਂ ਵਿੱਚੋਂ ਵੀ ਹੋਏ ਆ। ਕਹਿਣ ਦਾ ਭਾਵ ਆ ਕਿ ਕਾਫੀ ਖਿਡਾਰੀਆਂ ਦੇ ਕਬੂਤਰਾਂ ਵਿੱਚੋਂ ਕਬੂਤਰ ਹੋਏ ਆ ਕਾਲੀਆਂ ਅੱਖਾਂ ਦੇ। ਕਬੂਤਰਾਂ ਨੇ ਤੇ ਕਬੂਤਰ ਹੀ ਰਹਿਣਾ, ਠੀਕ ਆ। ਕੋਈ ਵੀ ਕਬੂਤਰ ਬੱਚੇ ਕੱਢ ਸਕਦਾ ਕਾਲੀਆਂ ਅੱਖਾਂ ਦੇ। ਫੇਰ ਆਪਾਂ ਕਹਿੰਦੇ ਆਂ ਬੈਕ ਮਾਰ ਗਏ, ਹੈ ਨਾ, ਕਿਤੋਂ ਵੀ ਬਣ ਸਕਦੇ ਆ, ਕੋਈ ਚੱਕਰ ਨਹੀਂ ਗਾ। ਤੇ ਆਪਾਂ ਕਿਵੇਂ ਸ਼ਕਲਾਂ ਦੇਖ ਕੇ ਕਹਿ ਸਕਦੇ ਆਂ ਕਿ ਇਹ ਕਬੂਤਰ ਪਿਓਰ ਆ? ਠੀਕ ਆ। ਹੁਣ ਮੇਰੇ ਕੋਲ ਇਹੋ ਜਿਹੇ ਕੁਛ ਕਬੂਤਰ ਆ ਕਿ ਜਿਨ੍ਹਾਂ ਦਾ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ ਤੇ ਉਹ ਤੁਸੀਂ ਕਹਿਣਾ ਕਿ ਹਾਂ ਵੀ ਇਹ ਫਲਾਨੇ ਵਾਲੇ ਕਬੂਤਰਾਂ ਵਿੱਚੋਂ ਆ, ਠੀਕ ਐ। ਤੇ ਇਸ ਤਰੀਕੇ ਨਾਲ ਆਪਾਂ ਕਿਵੇਂ ਸਿੱਧ ਹੋ ਜਾਊਗਾ ਕਿ ਕਬੂਤਰ ਸਾਰਿਆਂ ਕੋਲ ਪਿਓਰਟੀ ਪਈ ਆ? ਕਿਉਂਕਿ ਸਾਰਿਆਂ ਕੋਲ ਅਲੱਗ-ਅਲੱਗ ਤਰੀਕੇ ਨਾਲ ਉੱਡਦੇ ਪਏ ਆ, ਠੀਕ ਐ ਨਾ। ਕਿਸੇ ਕੋਲ ਨੀਵੇਂ ਉੱਡਦੇ, ਕਿਸੇ ਕੋਲ ਉੱਚੇ ਉੱਡਦੇ, ਤੇ ਉਹ ਕਿਸ ਵਜ੍ਹਾ ਦੇ ਨਾਲ ਉੱਚੇ ਨੀਵੇਂ ਉੱਡਦੇ ਪਏ? ਇਹਦਾ ਮਤਲਬ ਕਿ ਸਾਰਿਆਂ ਦੇ ਵਿੱਚ ਈ ਮਿਸ ਆ, ਠੀਕ ਆ। ਜਿੰਨੇ ਖਿਡਾਰੀਆਂ ਕੋਲ ਪਏ ਆ, ਫੇਰ ਮਿਸ ਹੋ ਗਈ ਉਹਨਾਂ ਦੇ ਵਿੱਚ, ਤਾਂ ਈ ਉੱਚੇ ਨੀਵੇਂ ਉੱਡਦੇ ਪਏ ਆ। ਪਹਿਲੇ ਟਾਈਮ ਦੇ ਵਿੱਚ ਓਲਡ is gold, ਪੁਰਾਣਾ ਜਿਹੜਾ ਖੂਨ ਸੀਗਾ, ਉਹ ਵੈਸੇ ਹੀ ਵਧੀਆ ਸੀਗਾ, ਉਹ ਵਾਲਾ ਖੂਨ। ਅੱਗੇ ਤੋਂ ਅੱਗੇ ਜਿਵੇਂ ਕਿ ਪੈਸੇ ਦੀ ਦੌੜ ਵਧੀ ਜਾਂ ਨੈੱਟ ਆਇਆ, ਉਸ ਤੋਂ ਬਾਅਦ ਬਹੁਤ ਜ਼ਿਆਦਾ ਕਰੋਸ ਵੱਜੇ ਇੱਧਰ ਉੱਧਰ, ਹਰ ਖਿਡਾਰੀ ਨੇ ਲਿਆ ਕੇ ਇੱਧਰ ਉੱਧਰ ਕਰਕੇ ਉਧੜ ਪੁਧੜ ਕਰ ਦਿੱਤੇ ਕਬੂਤਰ ਸਾਰੇ, ਠੀਕ ਐ ਨਾ। ਤੇ ਉਹ ਖੂਨ ਜਿਹੜਾ ਬਹੁਤ ਜ਼ਿਆਦਾ ਵੰਡਿਆ ਗਿਆ। ਤੇ ਇਸ ਤਰੀਕੇ ਨਾਲ ਆਪਾਂ ਸੋਚੀਏ ਕਿ ਸਾਨੂੰ ਲੱਗਦਾ ਐ ਕਿ ਕਿਸੇ ਕੋਲ ਵੀ ਕਬੂਤਰ ਪਿਓਰ ਨਹੀਂ ਗੇ, ਪਿਓਰਟੀ ਦੇ ਪਿੱਛੇ ਭੱਜਣਾ ਬੰਦ ਕਰ ਦਿਓ ਭਰਾਵੋ। ਜਿਹੜੇ ਕਬੂਤਰ ਸਹੀ ਉੱਡਦੇ ਨਾ, ਬਸ ਉਹ ਵਾਲੀ ਨਸਲ ਤਿਆਰ ਕਰਨੀ ਸ਼ੁਰੂ ਕਰੋ ਘਰ ਦੇ ਵਿੱਚ, ਠੀਕ ਆ। ਹੁਣ ਜੇਕਰ ਆਪਾਂ ਕਹੀਏ ਕਿ ਪਿਓਰ ਕਬੂਤਰ ਨੇੜੇ ਖੂਨ ਕਰਨ ਨਾਲ ਕਬੂਤਰ ਉੱਡਦੇ ਘੱਟ ਆ, ਤੇ ਆਪਾਂ ਇਸ ਚੀਜ਼ ਦੇ ਨਾਲ 30 ਕੁ ਪਰਸੈਂਟ ਸਹਿਮਤ ਆਂ, 70% ਨਹੀਂ। ਕਿਉਂਕਿ ਮੈਂ 14 ਬੱਚੇ ਕਢਵਾਏ, ਇੱਕ ਜੋੜ ਲਾਇਆ ਸੀਗਾ ਮੈਂ ਪਿਓ ਧੀ ਦਾ, ਠੀਕ ਐ, ਉਹਦੇ ਵਿੱਚੋਂ ਇੱਕੋ ਈ ਬੱਚਾ ਨਿਕਲਿਆ ਤੇ 14 ਬੱਚੇ ਸੀਗੇ ਆਪਣੇ ਕੋਲ ਛਤਰੀ ਤੇ ਬਿਠਾਲੇ ਤੇ 13 ਦੂਸਰੇ ਸੀਗੇ ਕਰੋਸ ਵਾਲੇ, 14ਵਾਂ ਸੀਗਾ ਬੱਚਾ اپنے ان بریڈ، ٹھیک آ۔ اوہ جدوں آپاں نے چھتری دے اپر بٹھایا، 14 دے 14 ای اڈ گئے۔ 13 بچے چھتری تے آئے، 14واں باہر بیٹھ گیا۔ اوہ ان بریڈ ای باہر بیٹھا۔ حالانکہ اوہ تھوڑا دماغ وچ وی فرق آ گیا ہوؤگا نیڑے ہون کر کے، تے دوسرا اوہ زور گھٹ لایا اوہنے، جیہدے کارن اوہ باہر بہہ گیا۔ اڈیا ساریاں توں زیادہ، پر آپاں ایہی کہہ سکدے آں کہ اوہدا زور زیادہ لگ گیا کہ اوہ باہر بہہ گیا، ٹھیک اے نا۔ تے پر ہن جیہڑی کبوتری میں تہانوں دکھاؤن لگا آں، اوہ کبوتری بالکل ای ان بریڈ آ۔ اگے توں اگے کبوتر بنے، بھین بھرا دا جوڑا، فیر اگے اوہناں دے بچیاں دا جوڑا، اس طریقے نال کبوتر بنے آ۔ تے ایہہ جیہڑے کبوتر تہانوں میں دکھاؤن لگا آں، ایہہ کبوتری پچھانیو میرا ویر، تہانوں کیہڑے کبوتراں وچوں لگدی آ۔ لؤ جی، ایدھر ٹیر آ۔ ہن آپاں اندازہ لائیے کہ ایہہ والی کبوتری ہیگی فوجی دھموٹ والے کبوتراں وچوں، ٹھیک آ جی۔ پر ایہہ کبوتری بالکل وی فوجی دھموٹ والے کبوتراں وچوں نہیں گی، ٹھیک آ جی۔ تے جیکر آپاں ایہناں دی اڈان دی گل کریے، مینوں وی کبوتر رکھے نوں سماں ہو گیا، تے جھوٹھ کہندے اونا کو ای بولو جنا کو کسے نوں پچ جاوے۔ تے جیہڑی میں گل کرن لگا آں کہ اوہ مینوں چنگی طرح نال پتا اے کہ بہتے بندے جھوٹھ ای سمجھن گے، ٹھیک اے نا، پر میں فیر وی کروں گا کیونکہ سچ کدے لکدا نہیں گا۔ کہ ایہہ والی کبوتری دے جیہڑے بھین بھرا نا، اوہ سویرے 6 وجے توں لے کے رات دے 11 وج کے 22 منٹ تک اڈے آ۔ ٹھیک آ بھراوو، تے ہیگی اے ان بریڈ، ٹھیک آ جی۔ تے بہت زیادہ گرم بلڈ دی اے، جیویں کہندے ٹھنڈے ہو جاندے، تے پر ایہہ ٹھنڈے نہیں ہوندے کبوتر۔ ایہہ جنا وی اگے کراس لائی جاؤ ایہناں وچ، تاں نہ ایہدی شیپ وچ کوئی فرق آیا، دیکھ سکدے او تسیں، ٹھیک اے۔ تے سویرے 6 وجے توں رات دے 11 وج کے 22 منٹ تک اڈے ایہدے بھین بھرا، ٹھیک اے جی، پیورٹی دے وچ۔ تے ایہنوں کہندے آ ان بریڈ پیورٹی، ٹھیک اے۔ ایہہ پیورٹی آ بھراوو، اک خون۔ تے ایہہ دیکھو تسیں، ایہدی شیپ وی کنی ودھیا، نہیں تے ان بریڈ کبوتراں دے وچ زیادہ کھمب خراب آ جاندے آ۔ تے آپاں اس کر کے 30 کو پرسنٹ دوجی گل نال سہمت آں، کچھ کبوتر جیہڑے ان بریڈ نہیں اڈدے، کجھ خون ایہو جیہے آ جیہڑے اگے توں اگے اڈار ودھاؤندے ای جاندے آ۔ ٹھیک آ جی۔ تے ہن تہانوں میں اک کبوتری دے ہور درشن کرواؤنے آ، تسیں اوہ کبوتری دیکھیو تہانوں کیہڑی لگدی آ۔
ਲਓ ਭਰਾਵੋ, ਕਰੋ ਕਬੂਤਰੀ ਚੈੱਕ ਤੇ ਲਾਓ ਆਪਣਾ ਆਪਣਾ ਗੈਸ ਕਿ ਕਿਹੜੇ ਕਬੂਤਰਾਂ ਵਿੱਚੋਂ ਹੋ ਸਕਦੀ ਆ। ਲੱਗਦੀ ਮੀਰਾ ਵਾਲੇ ਕਬੂਤਰਾਂ ਵਿੱਚੋਂ, ਪਰ ਭਰਾਵੋ, ਇਹ ਵੀ ਆਪਣੇ ਘਰ ਦੀ ਪੱਠੀ ਆ ਤੇ ਇਹ ਵੀ ਮੀਰਾ ਵਾਲੇ ਕਬੂਤਰਾਂ ਵਿੱਚੋਂ ਨਹੀਂ ਗੀ ਕਬੂਤਰੀ। ਠੀਕ ਆ ਜੀ। ਤੇ ਏਸੇ ਤਰੀਕੇ ਨਾਲ ਈ ਕਬੂਤਰ ਕਿਸੇ ਤਰ੍ਹਾਂ ਦੇ ਵੀ ਕੋਈ ਕਬੂਤਰ ਵੀ ਬਣਾ ਸਕਦਾ ਆ। ਜੇਕਰ ਤੇ ਉਹ ਬਜ਼ੁਰਗਾਂ ਦੇ ਘਰੋਂ ਕਬੂਤਰ ਤੁਹਾਡੇ ਕੋਲ ਆਉਣਗੇ ਜਾਂ ਉਹਨਾਂ ਦੇ ਹੱਥੀਂ ਆਏ ਹੋਣਗੇ, ਆਪਾਂ ਉਹਨਾਂ ਨੂੰ ਪਿਓਰ ਮੰਨ ਸਕਦੇ ਆਂ। ਅੱਗੇ ਤੋਂ ਅੱਗੇ ਮਿਲਾਵਟ ਹੋਣ ਨੂੰ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਪਣੇ ਇੰਡੀਆ ਦੇ ਵਿੱਚ ਮਿਲਾਵਟ ਤੋਂ ਬਿਨਾਂ ਮਿਲਦਾ ਕੀ ਐ ਇੱਥੇ? ਠੀਕ ਆ ਜੀ। ਤੇ ਇਸ ਕਬੂਤਰੀ ਦੀ ਬੱਚੀ ਦੋ ਬਾਜ਼ੀਆਂ ਜਿੱਤੀ ਆ, ਦੂਸਰੀ ਚਲੋ ਹਾਰ ਗਈ ਸੀ, 2 ਮਿੰਟ ਤੋਂ ਕੱਟੀ ਗਈ ਸੀ, ਬੈਠੀ ਰਾਤ ਨੂੰ ਈ ਸੀਗੀ। ਤੇ ਸਾਡੇ ਵੱਲੋਂ ਜਿੱਤੀ ਆ ਦੋਵੇਂ ਬਾਜ਼ੀਆਂ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਇਹ ਕਿਹੜੀ ਨਸਲ ਵਿੱਚੋਂ ਹੋਊਗੀ। ਠੀਕ ਆ, ਅੱਗੇ ਤੋਂ ਅੱਗੇ ਆਪਣੇ ਕਬੂਤਰਾਂ ਦੇ ਵਿੱਚ ਜੋੜੇ ਇੱਧਰ ਉੱਧਰ ਕਰਕੇ ਲਾਏ ਆ ਤੇ ਕਬੂਤਰ ਵਧੀਆ ਉੱਡਦੇ ਆ ਆਪਣੇ। ਠੀਕ ਆ ਭਰਾਵੋ, ਤੇ ਇਸ ਕਰਕੇ ਮੈਂ ਕਹਿਨਾ ਆ ਕਿ ਫਾਲਤੂ ਦੀ ਦੌੜ ਲਾਉਣੀ ਛੱਡ ਦਿਓ। ਠੀਕ ਆ, ਹੁਣ ਆਪਾਂ ਅਗਲੀ ਗੱਲ ਕਰਨ ਲੱਗੇ ਆਂ ਭਰਾਵੋ। ਜੇਕਰ ਕਿਸੇ ਇੰਟਰਵਿਊ ਦੇ ਵਿੱਚ ਐਂਕਰ ਉਸਤਾਦ ਨੂੰ ਪੁੱਛਦਾ ਆ ਕਿ ਤੁਹਾਡੇ ਕਿੰਨੇ ਚੇਲੇ ਨੇ, ਉਸਤਾਦ ਕਹਿਣਗੇ ਕਿ ਹੋਣਗੇ 7-8, 8-10 ਹੋਣੇ ਈ ਆ। ਜਿਹੜੇ ਬੰਦਿਆਂ ਨੇ ਮੋਟਰਸਾਈਕਲ ਦਿੱਤੇ, ਗੱਡੀਆਂ ਦਿੱਤੀਆਂ, ਉਹਨਾਂ ਬੰਦਿਆਂ ਦੇ ਬਾਰੇ ਇੱਦਾਂ ਕਹਿਣਾ ਜਿਨ੍ਹਾਂ ਦਾ ਪਤਾ ਈ ਨਹੀਂ, ਗਿਣਤੀ ਦਾ ਨਹੀਂ ਪਤਾ ਕਿੰਨੇ ਆ, 7-8 ਹੋਣੇ, 8-10 ਹੋਣੇ, ਤੇ ਉਹ ਇੱਥੋਂ ਅੰਦਾਜ਼ਾ ਲਾ ਲੈਣ ਕਿ ਜਿਹੜੇ ਤੁਸੀਂ ਉਹਨਾਂ ਦੀ ਗਿਣਤੀ ਵਿੱਚ ਈ ਜਿਹੜੇ ਬੰਦੇ ਦੇ ਹੈ ਨਹੀਂ ਗੇ, ਉਹ ਤੁਹਾਨੂੰ ਗੇਮ ਕਿੰਨੀ ਕੁ ਸੱਚੀ ਦੱਸੂਗਾ ਤੇ ਸਹੀ ਦੱਸੂਗਾ, ਜਿਹੜੇ ਬੰਦੇ ਦੀ ਤੁਸੀਂ ਗਿਣਤੀ ਦੇ ਵਿੱਚ ਈ ਨਹੀਂ ਗੇ। ਇੰਨਾ ਮਾਣ ਸਨਮਾਨ ਕਰਨ ਤੋਂ ਬਾਅਦ ਵੀ ਤੁਸੀਂ ਗਿਣਤੀ ਦੇ ਵਿੱਚ ਨਹੀਂ ਗੇ। ਤੇ ਜੇਕਰ ਆਪਾਂ ਕਬੂਤਰਾਂ ਦੀ ਗੱਲ ਕਰੀਏ ਤਾਂ ਉਸਤਾਦ ਨੂੰ ਕੱਲੇ ਕੱਲੇ ਕਬੂਤਰ ਦਾ ਪਤਾ ਹੁੰਦਾ, ਖੁੱਡੇ ਵਿੱਚ ਕਿਹੜਾ ਕਿਹੜਾ ਕਬੂਤਰ ਆ, ਹਾਲਾਂਕਿ ਗਿਣਤੀ ਨਹੀਂ ਕਰਦੇ। ਠੀਕ ਐ, ਗਿਣਤੀ ਕਿਉਂ ਨਹੀਂ ਕਰਦੇ? ਬਹੁਤੇ ਬੰਦੇ ਕਹਿੰਦੇ ਕਬੂਤਰ ਘਟ ਜਾਂਦੇ ਆ। ਠੀਕ ਆ, ਚਲੋ ਆਪਾਂ ਅੱਜ ਇਸ ਤੋਂ ਈ ਪਰਦਾ ਚੁੱਕ ਈ ਦਿੰਦੇ ਆਂ। ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ ਆਂ। ਪੁਰਾਣੇ ਸਮੇਂ ਦੇ ਵਿੱਚ ਇੱਕ ਨਾਈ ਇੱਕ ਰਾਜੇ ਦੀ ਮਾਲਿਸ਼ ਕਰਨ ਵਾਸਤੇ ਜਾਂਦਾ ਸੀ। ਠੀਕ ਆ ਜੀ। ਤੇ ਉਹ ਸਮੇਂ ਦੇ ਵਿੱਚ 1 ਰੁਪਈਆ ਬਹੁਤ ਜ਼ਿਆਦਾ ਸੀਗਾ ਤੇ ਰਾਜਾ ਉਹਨੂੰ 1 ਰੁਪਈਆ ਦਿੰਦਾ ਸੀ। ਤੇ ਰਾਜਾ ਸਿਰਫ ਉਹਦੇ ਕੋਲੋਂ 2 ਘੰਟੇ ਹੀ ਕੰਮ ਲੈਂਦਾ ਸੀ ਨਾਈ ਕੋਲੋਂ। ਉਸ ਤੋਂ ਬਾਅਦ ਨਾਈ ਵਿਹਲਾ ਹੋ ਕੇ ਆਪਣੀ ਬਾਂਸਰੀ ਵਜਾਉਂਦਾ ਸੀਗਾ ਤੇ ਯਾਰਾਂ ਬੇਲੀਆਂ ਨਾਲ ਮਹਿਫਲ ਸਜਾਉਂਦਾ ਸੀ ਤੇ ਖੁਸ਼ੀ ਮਨਾਉਂਦਾ ਸੀ ਸਾਰਾ ਦਿਨ।
اک دن راجے نے اپنے وزیر نال گل بات کیتی کہ یار، ایہہ بندے کول ہیگا وی ککھ نہیں گا، ایہہ فیر وی اینا خوش آ، تے میرے کول سارا کچھ آ، تے میں فیر وی ایہدے جنا خوش نہیں رہ سکدا۔ وزیر کہندا، کوئی نہیں، تہاڈا حل کر دیاں گے۔ وزیر نے کی کیتا، 99 روپے لئے، 99، اوہ لے کے سکے اوہنے اک کپڑے دے وچ بنھ کے اوس نائی دے گھرے رات نوں سٹ دتے۔ جدوں نائی سویرے اٹھیا تے اوہ نائی نے دیکھیا کہ ایہہ تے پیسے آ۔ جدوں اوہنے گن کے دیکھے 99 روپے، تے اوہنے کہیا کہ 100 روپیہ ہون نوں 1 روپیہ ای گھٹ آ۔ تے اوہنے کہیا کہ 100 روپیہ ہون نوں 1 روپیہ ای گھٹ آ، تے اوہنے سویرے کم کیتا، اوہ 100 روپیہ اوہنے کر لیا پورا۔ ہن اوہنے کہیا کہ ادھے تے ہو ای گئے آ، تے 200 وی تے ہو ای سکدا آ، ادھے ہو گئے آ تے 200 ہون نوں کیہڑا ٹائم لگنا۔ لو جی، اوہ 200 دے چکر وچ پے گیا۔ فیر اوہنے کی کیتا، بانسری وجاؤنی بند کر دتی تے یار بیلی وی گھرے بلاؤنے بند کر دتے کہ کوئی چوری نہ کر لوے۔ گھروں جانا آؤنا وی بند کر دتا، سنسان جیہی پے گئی۔ راجے نے اک دن وزیر نوں پچھیا کہ اوہ بندہ ہن نہ گاؤندا نہ بانسری وجاؤندا، چکر کی پیا آ؟ تے وزیر نے ساری گل بات اوہنوں دسی کہ ایداں ایداں ہوئی آ۔ اوہ فیر جدوں آیا راجے کول نائی، فیر راجے نے ساری گل بات نائی نوں دسی۔ تے فیر اوہ نائی حیران رہ گیا، کیونکہ اوہ تے بہت زیادہ دکھی رہن لگا سیگا۔ فیر اوہنے کہیا، اچھا، ایہہ وزیر دی شرارت آ کہ وزیر نے 99 روپے میرے گھر سٹے تے تاں کر کے فیر میرا کم خراب ہویا اینا کہ میں خوش رہنا ای بند کر دتا، بانسری وجاؤنی بند کر دتی، محفل سجاؤنی بند کر دتی۔ ٹھیک اے نا؟ اوسے طریقے نال ای جیہڑے کبوتر آ ساڈے، من لو کہ 99، جے آپاں نے 100 گنتی پوری کر کے رکھی، جدوں اوہدے وچوں اک گھٹ جاندا، سانوں 99 چنگے نہیں لگدے۔ ٹھیک اے؟ تے آپاں کہندے پورا 100 ای ہووے۔ جدوں کبوتر گنتی دے وچ آ جاندے نا، فیر سانوں جدوں کوئی کبوتر گھٹدا وچوں، فیر سانوں اوہ چیز بہت ستاؤندی کہ یار 105 سیگے، 104 رہ گئے، 104 رہ گئے تے 104 رہ گئے۔ اوداں جے کوئی کبوتر گھٹدا ودھدا رہوے تے اوداں محسوس نہیں ہوندی ایہہ والی گل، ٹھیک اے نا؟ اوداں نہیں ایہہ والی گل محسوس ہوندی۔ تے ہن اوسے طرح استاد نوں کلے کلے کبوتر دا کھڈے وچ پتا ہوندا آ کہ کیہڑا کبوتر کداں دا آ۔ تے شاید چیلیاں دی گنتی وی اوہ تاں کر کے نہیں کردا کہ کوئی گھٹ نہ جاوے۔ فیر ایداں ای ہو سکدی آ کہ جیکر اوہ کہندا 8-10 ہیگے آ، 7-9 ہیگے آ، تے ایہدا مطلب فیر اوہ ایسے چیز توں ڈردا ہوؤگا کہ چیلا کوئی گھٹ نہ جاوے، تاں کر کے نہیں پوری گنتی کر کے رکھدا، ہے نا؟ یا ایداں ہو سکدا آ۔ تے ہن کجھ کھڈاری ایہہ کہندے کہ آپاں کجھ منگیا نہیں سیگا، آپ ای چیلیاں نے سانوں دتا۔ چلو، اوہناں دا وڈا پن آ، پر مینوں لگدا اے کہ گنتی دے وچ رکھنا اوہناں نوں بہت زیادہ ضروری آ۔ ٹھیک آ، اوہناں نوں یاد رکھنا بہت زیادہ ضروری۔ جے ایہناں نوں تسیں بندے نوں یاد نہیں رکھ سکدے، ٹھیک اے نا، تے گل ایہہ آؤندی کہ اوہنوں گیم وی کنی کو کوئی دسوگا۔
ਠੀਕ ਆ ਭਰਾਵੋ, ਤੇ ਇਸ ਕਰਕੇ ਥੋੜ੍ਹਾ ਆਪਣੇ ਕਬੂਤਰਾਂ ਵਿੱਚ ਮਿਹਨਤ ਕਰੋ। ਹੁਣ ਜਿਹੜੀ ਗੱਲਬਾਤ ਕਰਨੀ ਆ ਆਪਾਂ ਨੇ ਕਿ ਜਦੋਂ ਵੀ ਤੁਹਾਨੂੰ ਕੋਈ ਮਿਲਦਾ ਆ, ਕੁਝ ਦੱਸਦਾ ਆ, ਉਹ ਤੁਹਾਡਾ ਉਸਤਾਦ ਹੀ ਆ। ਉਸ ਟਾਈਮ ਉਹ ਤੁਹਾਡਾ ਉਸਤਾਦ ਹੀ ਆ। ਬਾਣੀ ਵਿੱਚ ਲਿਖਿਆ, ਸਭ ਤੋਂ ਪਹਿਲਾ ਗੁਰੂ ਮਾਂ ਹੁੰਦੀ ਆ, ਠੀਕ ਆ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਗੁਰੂ ਬਣਦੇ ਰਹਿੰਦੇ ਆ, ਠੀਕ ਆ ਜੀ। ਹੁਣ ਮੰਨ ਲਓ ਤੁਹਾਨੂੰ ਕਿਸੇ ਨੇ ਇੱਕ ਸਮੇਂ ਦੇ ਵਿੱਚ ਛੋਟੀ ਜਿਹੀ ਗੱਲ ਦੱਸ ਦਿੱਤੀ ਆ, ਠੀਕ ਆ, ਛੋਟੀ ਜਿਹੀ ਗੱਲ ਦੱਸ ਦਿੱਤੀ ਆ ਤੇ ਉਹ ਤੁਸੀਂ ਨੋਟ ਕਰ ਲਈ, ਪਰ ਕੁਝ ਸਮੇਂ ਬਾਅਦ ਮੰਨ ਲਓ ਤੁਸੀਂ ਉਹ ਬੰਦੇ ਨੂੰ ਭੁੱਲ ਗਏ। ਕਿਸੇ ਨੇ ਤੁਹਾਨੂੰ ਗੇਮ ਹੀ ਦੱਸੀ ਛੋਟੀ ਜਿਹੀ, ਉਹ ਕਬੂਤਰ ਨੂੰ ਤੁਸੀਂ ਰਾਤ ਨੂੰ ਲਾਉਣੀ ਆ ਕਾਫੀ ਸਮੇਂ ਬਾਅਦ। ਉਹ ਤੁਹਾਨੂੰ ਹੁਣ ਗੇਮ, ਜੇਕਰ ਤੁਸੀਂ ਉਹ ਗੇਮ ਯਾਦ ਕਰਨੀ ਆ, ਤਾਂ ਤੁਹਾਨੂੰ ਪਹਿਲਾਂ ਜੇਕਰ ਉਹ ਬੰਦਾ ਤੁਹਾਨੂੰ ਫੇਸ ਟੂ ਫੇਸ ਮਿਲਿਆ ਸੀਗਾ, ਤਾਂ ਉਹਦੇ ਤੁਹਾਨੂੰ ਫੇਸ ਦੇ ਇੰਪਰੈਸ਼ਨ ਯਾਦ ਕਰਨੇ ਪੈਣਗੇ ਕਿ ਉਹ ਬੰਦਾ ਕਿਹੜੇ ਤਰੀਕੇ ਨਾਲ ਦੱਸਦਾ ਪਿਆ ਸੀ, ਉਹਨੇ ਕਿਹੜਾ ਬੋਲ ਕਿਹੜੇ ਤਰੀਕੇ ਨਾਲ ਬੋਲਿਆ ਸੀਗਾ, ਫੇਰ ਤੁਹਾਨੂੰ ਉਹ ਵਾਲੀ ਗੇਮ ਯਾਦ ਆਊਗੀ, ਠੀਕ ਹੈ। ਤੇ ਜੇਕਰ ਤੁਸੀਂ ਉਹ ਬੰਦੇ ਨੂੰ ਭੁੱਲ ਗਏ ਤਾਂ ਗੇਮ ਵੀ ਤੁਹਾਨੂੰ ਯਾਦ ਨਹੀਂ ਰਹਿਣੀ, ਠੀਕ ਹੈ ਜੀ। ਜੇਕਰ ਫੋਨ 'ਤੇ ਗੱਲ ਹੋਈ ਹੋਊਗੀ ਤੇ ਤੁਹਾਨੂੰ ਫਿਲਮ ਚੱਲੂਗੀ ਅੱਗੇ, ਤੁਹਾਡੇ ਕੰਨ ਨੂੰ ਫੋਨ ਲੱਗਾ ਤੇ ਉਹ ਬੰਦੇ ਨਾਲ ਗੱਲਬਾਤ ਹੁੰਦੀ ਪਈ ਆ, ਤਾਂ ਫੇਰ ਤੁਹਾਨੂੰ ਯਾਦ ਆਊਗਾ ਕਿ ਉਹਨੇ ਇਸ ਤਰੀਕੇ ਨਾਲ ਮੈਨੂੰ ਗੇਮ ਦੱਸੀ ਸੀ ਸਾਰੀ, ਠੀਕ ਆ। ਕਿਹੜੀ ਗੱਲ ਉਹਨੇ ਕਦੋਂ ਬੋਲੀ ਸੀ ਤੇ ਕਿੱਦਾਂ ਬੋਲੀ ਸੀਗੀ। ਤੁਹਾਨੂੰ ਪਹਿਲਾਂ ਉਹ ਪੂਰੀ ਉਹ ਵਾਲੀ ਸਥਿਤੀ ਦੇ ਵਿੱਚ ਆਉਣਾ ਪਊਗਾ ਪਹਿਲਾਂ ਵਾਲੀ ਦੇ ਵਿੱਚ, ਤੇ ਫੇਰ ਤੁਹਾਨੂੰ ਉਹਦੇ ਵਾਲੀ ਗੇਮ ਯਾਦ ਆਊਗੀ, ਠੀਕ ਹੈ ਜੀ। ਤੇ ਫੇਰ ਤੁਸੀਂ ਭਰਾਵੋ ਉਹ ਵਾਲੀ ਗੇਮ ਲਾ ਸਕਦੇ। ਇਸ ਕਰਕੇ ਉਸਤਾਦ ਜ਼ਿੰਦਗੀ ਦੇ ਵਿੱਚ ਮਿਲਦੇ ਹੀ ਰਹਿੰਦੇ ਆ, ਜਿੱਥੋਂ ਥੋੜ੍ਹਾ ਥੋੜ੍ਹਾ ਸਿੱਖਣ ਨੂੰ ਮਿਲਦਾ ਉਹਨੂੰ ਇਕੱਠਾ ਕਰੋ, ਠੀਕ ਆ। ਇਕੱਠਾ ਕਰਕੇ ਤੇ ਫੇਰ ਉਹਦਾ ਇੱਕ ਮਜੂਨ ਬਣਾਓ ਸਾਰੇ ਦਾ, ਠੀਕ ਆ, ਤੇ ਫੇਰ ਉਹਨੂੰ ਵਰਤਣਾ ਸ਼ੁਰੂ ਕਰੋ। ਹੁਣ ਸੱਚੀ ਮਜੂਨ ਨਾ ਬਣਾ ਲਿਓ, ਮੈਂ ਸਿਰਫ ਇੱਕ ਗੱਲਾਂ ਇਕੱਠੀਆਂ ਕਰਕੇ ਤੇ ਉਹਦਾ ਇੱਕ ਸਾਗਰ ਬਣਾਉਣ ਦੀ ਗੱਲ ਕੀਤੀ ਆ, ਕੋਈ ਗੁੜ ਬਣਾਉਣ ਦੀ ਗੱਲ ਨਹੀਂ ਕੀਤੀ ਭਰਾਵੋ, ਠੀਕ ਆ। ਤੇ ਮੇਰੇ ਵੀਰ ਭਰਾ ਇਹ ਗੱਲਾਂ 'ਤੇ ਧਿਆਨ ਦਿਓ, ਠੀਕ ਆ ਜੀ, ਤੇ ਤੁਹਾਡੀ ਕਬੂਤਰਬਾਜੀ ਵਧੀਆ ਹੋ ਜਾਊਗੀ। ਤੁਹਾਨੂੰ ਕਿਸੇ ਨੇ ਕੁਝ ਵੀ ਨਹੀਂ ਗਾ ਦੱਸਣਾ ਇੱਥੇ। ਬਾਕੀ ਇਹ ਵਾਲੀ ਕਬੂਤਰੀ ਸਾਰਿਆਂ ਨੂੰ ਮੀਰਾ ਵਾਲੇ ਕਬੂਤਰਾਂ ਵਿੱਚੋਂ ਲੱਗਦੀ ਹੋਊਗੀ ਤੇ ਉਹਨਾਂ ਵਿੱਚੋਂ ਨਹੀਂ ਗੀ ਭਰਾਵੋ ਇਹ, ਠੀਕ ਆ। ਤੇ ਆਹ ਜਿਹੜੇ ਪੱਠੇ ਤੇ ਪੱਠੀ ਨੇ, ਠੀਕ ਹੈ, ਇਹ ਜਿਹੜੀ ਕਬੂਤਰੀ ਪਹਿਲਾਂ ਦਿਖਾਲੀ ਮੈਂ ਖੱਟੀਆਂ ਅੱਖਾਂ ਦੀ, ਉਹਦੇ ਹੀ ਆ ਦੋਵੇਂ ਕਬੂਤਰ ਵੀ ਤੇ ਕਬੂਤਰੀ ਵੀ, ਠੀਕ ਆ ਜੀ। ਆਹ ਦੇਖ ਲਓ ਮੇਰੇ ਵੀਰ ਭਰਾ, ਇਸ ਦੇ ਬੱਚੇ ਨੇ, ਠੀਕ ਆ ਜੀ। ਤੇ ਇਹ ਹੈਗੀ ਆ ਇੱਕੋ ਖੂਨ ਦੀ, ਤੇ ਆਹ ਵਾਲੇ ਹੈਗੇ ਨੇ ਜੀ ਬੱਚੇ ਦੋਵੇਂ ਕਰਾਸ ਦੇ ਵਿੱਚ, ਆਪਣੇ ਵਾਲਾ ਕਬੂਤਰ ਲਾ ਕੇ ਕਢਵਾਏ ਆਪਾਂ, ਠੀਕ ਆ ਭਰਾਵੋ। ਤੇ ਦੱਸਿਓ ਵੀਡੀਓ ਕਿੱਦਾਂ ਲੱਗੀ, ਤੇ ਜੇਕਰ ਕੋਈ ਗੱਲ ਰਹਿ ਗਈ ਹੋਵੇ ਤੇ ਉਹ ਮੇਰਾ ਵੀਰ ਭਰਾ ਪੁੱਛ ਸਕਦਾ ਆਪਾਂ ਨੂੰ ਕਮੈਂਟ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।